ਹਾਂਜੀ ਦੋਸਤੋ, ਕਿਵੇਂ ਹੋ? ਅੱਜ ਜੀ ਆਪਾਂ ਚੱਲੇ ਆ ਟਰੈਕਟਰ ਮਾਰਚ ਰੈਲੀ ਤੇ, ਜਿਹੜੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵੱਲੋਂ ਕਾਲ ਕੀਤੀ ਗਈ ਸੀ ਕਿ ਛੱਬੀ ਜਨਵਰੀ ਨੂੰ ਟਰੈਕਟਰ ਰੈਲੀ ਕੱਢਣੀ ਹੈ। ਉਸ ਦੇ ਸੰਬੰਧ ਵਿੱਚ ਅੱਜ ਆਪਣੇ ਪਿੰਡ ਵੱਲੋਂ ਟਰੈਕਟਰ ਜਾਣਗੇ ਬਈ ਬੁਢਲਾਡਾ ਵਿਖੇ। ਸੋ ਤੁਹਾਨੂੰ ਦਿਖਾਉਣੇ ਆ ਅੱਗੇ ਵੀ ਆਪਣੇ ਕਿੰਨੇ ਟਰੈਕਟਰ ਗਏ, ਕੌਣ ਕੌਣ ਗਿਆ ਸੀਗਾ। ਆਜੋ ਫਿਰ ਮਿਲਦੇ ਆ ਦੋਸਤੋ ਅੱਗੇ। ਧੰਨਵਾਦ। ਹਾਂਜੀ ਦੋਸਤੋ, ਕੀ ਹਾਲ ਹੈ ਸਾਰਿਆਂ ਦਾ? ਠੀਕ ਹੀ ਹੋਣੇ ਬਾਈ ਤੁਸੀਂ ਸਾਰੇ। ਅੱਜ ਆਪਾਂ ਚੱਲੇ ਆ ਬਾਈ ਰੋਡ ਸ਼ੋਅ ਤੇ, ਟਰੈਕਟਰ ਰੋਡ ਸ਼ੋਅ ਹੈਗਾ ਪਿੰਡ ਧਨਪੁਰਾ ਵੱਲੋਂ। ਬਾਕੀ ਸਾਰੇ ਹੋਰ ਥਾਵਾਂ ਦੇ ਵੀ ਰੋਡ ਸ਼ੋਅ ਨੇ। ਅੱਜ ਤੁਹਾਨੂੰ ਦਿਖਾਉਂਦੇ ਆ ਆਪਣੇ ਪਿੰਡ ਧਨਪੁਰਾ ਵੱਲੋਂ ਕਿੰਨੇ ਕੁ ਟਰੈਕਟਰ ਜਾਣਗੇ। ਆ ਦੇਖੋ ਬਾਈ,
ਉਹ ਜਿਹੜੀ ਸੰਦਾ ਸੁੰਦਾ ਵਾਲੀ।
ਆ ਬਿੰਦਰੀ ਬਾਈ ਦਾ ਟਰੈਕਟਰ ਹੈਗਾ। ਆ ਜਟਵੈੜ ਦੇਖੋ ਸਾਰੇ ਬਾਈ, ਅੱਠ ਸੌ ਪਚਵੰਜਾ ਟਰੈਕਟਰ ਬਹੁਤ ਜ਼ਿਆਦੇ ਨੇ, ਬਹੁਤ ਸੰਗਤ ਆਈ ਹੈਗੀ। ਦੇਖੋ ਤੁਸੀਂ ਸਾਰਿਆਂ ਨੂੰ, ਨੌਜਵਾਨ ਵੀਰਾਂ ਹੁਮ ਹੁਮਾ ਕੇ ਪਹੁੰਚ ਰਹੇ ਆ ਪੂਰੇ। ਇੱਧਰ ਦੇਖੋ ਬਾਈ, ਟਰੈਕਟਰ ਬਹੁਤ ਜ਼ਿਆਦੇ ਨੇਗੇ। ਜਿੰਨਾ ਵੱਡਾ ਪਿੰਡ ਆ ਓਨੀ ਜ਼ਿਆਦੇ ਟਰੈਕਟਰ ਨੇਗੇ। ਇਹ ਦੇਖੋ ਬਾਈ, ਸਾਰੇ ਆਪੋ ਆਪਣੇ ਟਰੈਕਟਰਾਂ ਦੇ ਝੰਡੇ ਲਾ ਰਹੇ ਨੇਗੇ। ਆਹ ਜਗਸੀਰ ਬਾਈ ਹੈਗਾ। ਆ ਇਹਨਾਂ ਦੀ ਸ਼ੌਂਕ ਨਾਲ ਤਿਆਰ ਕਰੀ ਹੋਈ ਟਰਾਲੀ ਦੇਖੋ ਪਹਿਲਾਂ ਤਾਂ ਤੁਸੀਂ ਬਾਈ। ਬਾਕੀ ਆਪਣੇ ਪ੍ਰਧਾਨ ਸਾਹਿਬ ਨੇ ਜੀ। ਇੱਧਰ ਵੀ ਦੇਖੋ ਬਾਈ, ਸਾਰੇ ਖੜੇ ਨੇਗੇ। ਕਿਆ ਬਾਈ, ਤਿਆਰ ਹੋ ਜਾਂ ਮੈਂ ਨਾ? ਆਹ ਦੇਖੋ ਬਾਈ, ਵੱਖੋ ਵੱਖਰੇ ਟਰੈਕਟਰ ਨੇ, ਸਾਰਿਆਂ ਨੇ ਬਹੁਤ ਸ਼ਿੰਗਾਰ ਕੀਤੇ ਹੋਏ ਨੇਗੇ। ਆਹ ਸਾਰੀ ਪੰਚਾਇਤ ਦੇਖੋ ਆਪਣੀ।
ਇਸ ਤੋਂ ਬਾਅਦ ਪ੍ਰਧਾਨ ਜੀ ਦੀ ਅਗਵਾਈ 'ਚ ਬਈ ਰੈਲੀ ਅੱਗੇ ਵਧੀ। ਤੁਸੀਂ ਦੇਖ ਸਕਦੇ ਹੋ ਕਿ ਸਾਰੇ ਆਪਣੇ ਨੌਜਵਾਨ ਵੀਰ ਆਪੋ ਆਪਣੇ ਟਰੈਕਟਰਾਂ 'ਤੇ ਝੰਡੇ ਲਗਾ ਕੇ ਕਿਸਾਨੀ ਵਾਲੇ ਜਾ ਰਹੇ ਨੇ ਟਰੈਕਟਰ ਮਾਰਚ ਰੈਲੀ 'ਚ। ਇਹ ਰੈਲੀ ਬਾਈ ਗੋਬਿੰਦਪੁਰਾ ਤੋਂ ਹੁੰਦੇ ਹੋਏ ਸਿਰਸੀ ਵਾਲੇ ਨੂੰ, ਸਿਰਸੀ ਵਾਲੇ ਤੋਂ ਵੱਡੇ ਰੋਡ 'ਤੇ ਜਾ ਕੇ ਦਾਤੇਵਾਸ ਵਿੱਚੋਂ ਲੰਘ ਕੇ ਗੁਰੂ ਨਾਨਕ ਕਾਲਜ ਬੁਢਲਾਡਾ ਕੋਲ ਫਲਾਈਓਵਰ ਦੇ ਉੱਤੇ ਰੋਕ ਕੇ ਜਾਣਗੇ ਬਾਈ।
ਤੁਸੀਂ ਵੇਖ ਸਕਦੇ ਹੋ ਬਾਈ ਕਿ ਨੌਜਵਾਨਾਂ ਨੇ ਟਰੈਕਟਰਾਂ ਉੱਤੇ ਕਿਸਾਨੀ ਵਾਲੇ ਝੰਡੇ ਲਗਾ ਕੇ ਰੋਸ 'ਚ ਹਿੱਸਾ ਲਿਆ। ਇਹ ਵੀ ਜਾਣਦੇ ਨੇ ਕਿ ਸਰਕਾਰ ਦੀਆਂ ਮਾਰੂ ਨੀਤੀਆਂ ਨੇ, ਕਿਸਾਨ ਮਾਰੂ ਨੀਤੀਆਂ, ਉਹਨਾਂ ਦੇ ਵਿਰੁੱਧ ਵਿੱਚ ਅੱਜ ਟਰੈਕਟਰ ਰੈਲੀ ਕੱਢੀ ਗਈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜੋ ਪਿਛਲੇ ਦੋ ਮਹੀਨਿਆਂ ਤੋਂ ਖਨੌਰੀ ਬਾਰਡਰ 'ਤੇ ਮਰਨ ਵਰਤ ਉੱਤੇ ਬੈਠੇ ਨੇ ਬਈ, ਉਹ ਆਪਣੇ ਖਾਤਰ ਹੀ ਬੈਠੇ ਨੇ। ਉਹ ਚਾਹੁੰਦੇ ਨੇ ਕਿ ਇਹ ਕਾਨੂੰਨ, ਕਾਲੇ ਕਾਨੂੰਨ ਸੀ ਜੋ ਰੱਦ ਹੋ ਜਾਣ ਅਤੇ ਕਿਸਾਨਾਂ ਨੂੰ ਇਹਨਾਂ ਦਾ ਬਣਦਾ ਹੱਕ ਮਿਲੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਨੂੰ ਬਚਾਇਆ ਜਾ ਸਕੇ। ਜੇ ਇੱਕ ਵਾਰੀ ਆਪਣੇ ਹੱਥੋਂ ਜ਼ਮੀਨ ਖੁੱਸ ਗਈ ਜਾਂ ਇਹ ਕਾਨੂੰਨ ਲਾਗੂ ਹੋ ਗਏ ਤਾਂ ਬਈ ਇਹਦਾ ਬਹੁਤ ਵੱਡਾ ਘਾਟਾ ਪੈਣਾ, ਜੋ ਇਕੱਲੇ ਕਿਸਾਨਾਂ ਨੂੰ ਨਹੀਂ, ਸਭ ਨੂੰ ਇਹਦਾ ਹਰਜਾਨਾ ਭਰਨਾ ਪੈਣਾ। ਕਿਉਂਕਿ ਬਈ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹ ਘਰਾਣੇ ਸਭ ਕੁਝ ਆਪਣੇ ਅੰਡਰ ਲੈਣਾ ਚਾਹੁੰਦੇ ਨੇ। ਫਸਲਾਂ, ਅਨਾਜ, ਜੋ ਵੀ ਜਿੰਨਾ ਵੀ ਕੁਛ ਹੈ ਉਦਯੋਗ, ਸਾਰੇ ਆਪਦੇ ਅੰਡਰ ਕਰਕੇ ਉਹ ਰਾਜ ਕਰਿਆ ਕਰਨਗੇ ਬਈ ਆਪਣੇ 'ਤੇ। ਕਿਉਂਕਿ ਬਈ ਉਹਨਾਂ ਨੂੰ ਵੀ ਪਤਾ ਹੈ ਕਿ ਪੰਜਾਬ ਹਰਿਆਣੇ ਦੀਆਂ ਜ਼ਮੀਨਾਂ ਉਪਜਾਊ ਨੇ, ਇੱਥੋਂ ਅਨਾਜ ਪੈਦਾ ਕਰਕੇ ਆਪਾਂ ਬਾਹਰਲੇ ਮੁਲਕਾਂ ਨੂੰ ਜਾਂ ਆਪਣੇ ਇੰਡੀਆ 'ਚ ਹੀ ਵੱਧ ਮੁੱਲ 'ਤੇ ਵੇਚਿਆ ਕਰਾਂਗੇ। ਹੁਣ ਜਿਵੇਂ ਮੰਨ ਲਓ ਆਪਣੇ ਕੋਲੋਂ ਕੋਈ ਚੀਜ਼ ਹੈ, ਆਪਣੇ ਕੋਲੋਂ ਦਸ ਰੁਪਈਏ ਲੈਂਦੇ ਨੇ ਅਤੇ ਅੱਗੇ ਉਹਨੂੰ ਸਟੋਰ ਕਰਕੇ ਅੱਗੇ ਵੇਚਦੇ ਨੇ ਪੰਜਾਹ ਰੁਪਈਏ ਕਿੱਲੋ। ਉਹੀ ਕੰਮ ਉਦੋਂ ਹੋਊਗਾ ਜਦੋਂ ਜ਼ਮੀਨਾਂ ਸਰਕਾਰ ਅਕਵਾਇਰ ਕਰ ਲੂਗੀ, ਉਹ ਆਪਦੀ ਮਨਮਰਜ਼ੀ ਨਾਲ ਕਣਕ ਵੇਚਿਆ ਕਰਨਗੀਆਂ, ਆਟਾ ਵੇਚਿਆ ਕਰਨਗੀਆਂ। ਇਹਦਾ ਖਾਮਿਆਜਾ ਬਾਈ ਇਕੱਲੇ ਕਿਸਾਨ ਨਹੀਂ, ਸਾਰਿਆਂ ਨੂੰ ਭੁਗਤਣਾ ਪੈਣਾ। ਸੋ ਵੀਰੋ, ਬੇਨਤੀ ਹੈ ਕਿ ਸਾਰੇ ਜਣੇ ਸਾਥ ਦਿਓ, ਤੁਹਾਡੇ ਸਾਰਿਆਂ ਦੀ ਸਾਥ ਦੀ ਲੋੜ ਹੈ। ਭਾਈਚਾਰਾ ਬਣਾ ਕੇ ਰੱਖੋ ਅਤੇ ਵੱਧ ਤੋਂ ਵੱਧ ਬਾਈ ਖਨੌਰੀ ਬਾਰਡਰ 'ਤੇ ਬਾਪੂ ਡੱਲੇਵਾਲ ਜੀ ਦਾ ਕੋਲ ਜਾਓ, ਉੱਥੇ ਜਾ ਕੇ ਉਹਨਾਂ ਦਾ ਸਾਥ ਦਿਓ, ਤਾਂ ਜੋ ਉਹਨਾਂ ਨੂੰ ਵੀ ਹੌਸਲਾ ਹੋਵੇ ਕਿ ਪੂਰਾ ਪੰਜਾਬ ਆਪਣੇ ਨਾਲ। ਇਹ ਦੇਖੋ ਬਾਈ, ਆਪਾਂ ਬੁਢਲਾਡੇ ਪਹੁੰਚ ਗਏ ਸੀਗੇ ਅਤੇ ਇਕੱਠ ਕਿੰਨਾ ਹੈਗਾ ਤੁਸੀਂ ਆਪ ਹੀ ਦੇਖ ਸਕਦੇ ਹੋ ਬਾਈ ਕਿ ਟਰੈਕਟਰਾਂ ਕਿੰਨੇ ਟਰੈਕਟਰ ਨੇਗੇ, ਫਲਾਈਓਵਰ ਭਰਿਆ ਪਿਆ ਹੈਗਾ। ਨੌਜਵਾਨ ਵੀਰ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਬੱਚੇ, ਬਜ਼ੁਰਗ ਸਾਰੇ ਪਹੁੰਚੇ ਨੇ ਬਈ ਅੱਜ ਹੁੰਮ ਹੁਮਾ ਕੇ। ਕਿਉਂਕਿ ਬਈ ਇਹ ਕੰਮ ਹੀ ਇੱਦਾਂ ਦਾ ਹੈ ਕਿ ਜੇ ਆਪਾਂ ਨੇ ਅੱਜ ਇਹਦਾ ਬਿੱਲਾਂ ਦਾ ਰੋਸ ਜਾਂ ਬਿੱਲਾਂ ਦਾ ਵਿਰੋਧਗੀ ਨਾ ਕੀਤੀ ਤਾਂ ਆਪਣੀਆਂ ਆਉਣ ਵਾਲੀਆਂ ਪੁਸ਼ਤਾਂ ਸਭ ਖਤਮ ਹੋ ਜਾਣਗੀਆਂ, ਕਿਉਂਕਿ ਕਾਰਪੋਰੇਟ ਘਰਾਣੇ ਸਭ ਕਾਸੇ 'ਤੇ ਰਾਜ ਕਰਨਗੇ, ਆਪਾਂ ਸਿਰਫ ਇੱਕ ਕਰਮਚਾਰੀ ਬਣ ਕੇ ਰਹਿ ਜਾਂਗੇ। ਇਸ ਕਰਕੇ ਬਈ ਆਪਣੀਆਂ ਜ਼ਮੀਨਾਂ ਬਚਾਓ ਅਤੇ ਕਿਸਾਨਾਂ ਦਾ ਵੱਧ ਤੋਂ ਵੱਧ ਸਾਥ ਦਿਓ ਤੁਸੀਂ।
ਤੁਸੀਂ ਦੇਖੋ ਬਈ, ਬਹੁਤ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਸੀਗੀਆਂ। ਇੱਥੋਂ ਪਤਾ ਲੱਗਦਾ ਸੀ ਕਿ ਪੰਜਾਬ ਦੇ ਕਿਸਾਨ ਆਪਣੀ ਜ਼ਮੀਨ ਬਚਾਉਣ ਲਈ ਜਾਂ ਐਮ ਐਸ ਪੀ ਰੱਦ ਲਾਗੂ ਕਰਾਉਣ ਲਈ ਜੀ ਤੋੜ ਮਿਹਨਤ ਕਰ ਰਹੇ ਨੇਗੇ।
ਆਹ ਦੇਖੋ ਬਾਈ, ਆਪਾਂ ਆਏ ਆ ਟਰੈਕਟਰ ਰੈਲੀ ਤੇ, ਤੁਹਾਨੂੰ ਦਿਖਾਉਣੇ ਆਗੇ। ਇੱਥੋਂ ਸਟਾਰਟ ਹੈ ਬਾਈ ਟਰੈਕਟਰ ਰੈਲੀ। ਦੇਖ ਸਕਦੇ ਹੋ ਬਾਈ ਤੁਸੀਂ, ਬਹੁਤ ਜ਼ਿਆਦਾ ਇਕੱਠ ਹੈਗਾ, ਬਹੁਤ ਜ਼ਿਆਦਾ ਮਾਤਰਾ ਦੇ ਟਰੈਕਟਰ ਆਏ ਹੋਏ ਨੇਗੇ ਆਲੇ ਦੁਆਲੇ ਪਿੰਡਾਂ 'ਚ। ਅੱਜ ਆਪਾਂ ਖੜੇ ਆ ਬਾਈ ਬੁਢਲਾਡਾ ਵਿਖੇ। ਇਹ ਸੰਗਤਾਂ ਦੇਖੋ ਬਾਈ, ਟਰਾਲੀਆਂ ਘੈਂਟ ਘੈਂਟ ਲੈ ਕੇ ਆਈਆਂ ਨੇ ਪੂਰੀਆਂ। ਤੇ ਆਹ ਦੇਖੋ ਬਾਈ, ਟਰੈਕਟਰ ਬਹੁਤ ਜ਼ਿਆਦੇ ਨੇਗੇ।
ਬਹੁਤ ਇਕੱਠ ਸੀਗਾ ਬਈ ਅੱਜ, ਤੁਸੀਂ ਦੇਖ ਸਕਦੇ ਹੋ। ਇਹ ਆਪਣੇ ਪ੍ਰਧਾਨ ਸਿਕੰਦਰ ਸਿੰਘ ਜੀ ਖੜੇ ਨੇ, ਬਾਕੀ ਸਾਰੇ ਹੋਰ ਮਿੱਤਰ ਵੀ ਸੀਗੇ। ਬਹੁਤ ਜ਼ਿਆਦਾ ਟਰੈਕਟਰ ਆਏ ਹੋਏ ਸੀ ਬਈ, ਬਹੁਤ ਇਕੱਠ ਸੀਗਾ, ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਦੇਖ ਸਕਦੇ ਹੋ ਬਈ ਕਿੰਨਾ ਇਕੱਠ ਹੈਗਾ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਕਾਲ ਕੀਤੀ ਗਈ ਸੀਗੀ, ਛੱਬੀ ਜਨਵਰੀ ਨੂੰ ਆਪਾਂ ਨੇ ਟਰੈਕਟਰ ਮਾਰਚ ਕਰਨਾ ਹੈਗਾ। ਸੋ ਉਸ ਦੇ ਸੰਬੰਧ ਵਿੱਚ ਬਈ ਅੱਜ ਸਾਰੇ ਆਪਣੇ ਬਰੇਟਾ ਬਲਾਕ ਦੇ, ਬੁਢਲਾਡੇ ਬਲਾਕ ਦੇ ਟਰੈਕਟਰ ਇਕੱਠੇ ਹੋਏ ਸੀਗੇ ਗੁਰੂ ਨਾਨਕ ਕਾਲਜ ਬੁਢਲਾਡਾ ਕੋਲ। ਸੋ ਸਾਰੇ ਵੀਰਾਂ ਦਾ ਧੰਨਵਾਦ ਹੈ ਬਈ, ਜਿਹੜੇ ਜਿਹੜੇ ਵੀਰ ਹਿੱਸਾ ਬਣੇ ਇਸ ਟਰੈਕਟਰ ਮਾਰਚ ਰੈਲੀ ਦਾ। ਤੇ ਤੁਸੀਂ ਦੇਖ ਸਕਦੇ ਹੋ ਬਈ, ਨੌਜਵਾਨ ਵੀ, ਬਜ਼ੁਰਗ ਵੀ ਸਾਰੇ ਆਏ ਹੋਏ ਨੇਗੇ। ਬਹੁਤ ਜ਼ਿਆਦਾ ਇਕੱਠ ਹੈਗਾ, ਪੂਰਾ ਫਲਾਈਓਵਰ ਭਰਿਆ ਪਿਆ ਸੀ ਟਰੈਕਟਰਾਂ ਨਾਲ। ਬਾਕੀ ਤੁਹਾਨੂੰ ਅੱਗੇ ਅੱਗੇ ਵੀਡੀਓ 'ਚ ਦਿਖਾਉਂਦੇ ਰਹਾਂਗੇ। ਤੁਸੀਂ ਦੇਖੋ ਬਈ ਅੱਗੇ ਵੀ ਕਿੰਨੇ ਟਰੈਕਟਰ ਸੀਗੇ, ਹਰ ਇੱਕ ਕੋਈ ਟਰੈਕਟਰ।
ਧੰਨਵਾਦ ਹੈ ਸਾਰੇ ਕਿਸਾਨ ਵੀਰਾਂ ਦਾ, ਜਿਹੜੇ ਜਿਹੜੇ ਵੀਰ ਆਪਣੇ ਟਰੈਕਟਰ ਲੈ ਕੇ ਆਏ ਨੇ, ਸਮੇਂ ਤੋਂ ਸਮਾਂ ਕੱਢ ਕੇ ਆਏ ਨੇਗੇ। ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਤੱਕ ਸਾਰੇ ਆਏ ਨੇ ਬਾਈ। ਇਹ ਇਕੱਲੇ ਕਿਸਾਨਾਂ ਦਾ ਕੰਮ ਨਹੀਂ ਹੈਗਾ ਬਾਈ, ਸਾਰਿਆਂ ਦਾ ਕੰਮ ਹੈ ਇਹ। ਅਗਰ ਕੱਲ ਨੂੰ ਇਹ ਕਾਨੂੰਨ ਪਾਸ ਹੋ ਜਾਣਗੇ ਤਾਂ ਸਾਰੇ ਮਾਰੇ ਜਾਣਗੇ, ਇਹ ਨਹੀਂ ਹੈਗਾ ਵੀ ਇਕੱਲਾ ਕਿਸਾਨ ਮਾਰਿਆ ਜਾਊਗਾ। ਬਾਕੀ ਜਿੰਨੇ ਵੀ ਹੋਰ ਨੇਗੇ ਸਭ ਆ ਜਾਣਗੇ ਇਸ ਦੇ ਥੱਲੇ। ਤੁਸੀਂ ਦੇਖ ਸਕਦੇ ਹੋ ਬਈ, ਬਹੁਤ ਜ਼ਿਆਦਾ ਮਾਤਰਾ ਵਿੱਚ ਟਰੈਕਟਰ ਆਏ ਨੇਗੇ। ਇਹ ਫਲਾਈਓਵਰ ਹੈ ਬਾਈ ਗੁਰੂ ਨਾਨਕ ਕਾਲਜ ਬੁਢਲਾਡਾ ਕੋਲ ਜੀ। ਗਲਤ ਬੋਲ ਗਿਆ।
ਕੋਈ ਚੱਕਰ ਨਹੀਂ, ਆਪਣੇ ਪਿੰਡ ਕੇ ਪੰਜਾਹ ਸੱਠ ਟਰੈਕਟਰ ਆਏ ਲਗਭਗ ਸਾਰੇ।
ਪਿੰਡ ਧਰਮਪੁਰਾਂ ਤੋਂ ਬਾਈ ਘੱਟ ਤੋਂ ਘੱਟ ਪੰਜਾਹ ਸੱਠ ਟਰੈਕਟਰ ਆਏ ਨੇ, ਬਾਕੀ ਹੋਰ ਪਿੰਡਾਂ ਤੋਂ ਵੀ ਆਏ ਨੇਗੇ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਪਿੰਡਾਂ ਤੋਂ ਨੇ ਸਾਰੇ ਟਰੈਕਟਰ। ਤੇ ਹਰ ਇੱਕ ਪਿੰਡ ਵਿੱਚੋਂ ਘੱਟੋ ਘੱਟ ਵੀਹ, ਪੱਚੀ, ਤੀਹ, ਪੰਜਾਹ ਟਰੈਕਟਰ ਆਏ ਨੇਗੇ। ਘੱਟੋ ਘੱਟ ਇੱਥੇ ਛੇ ਸੱਤ ਸੌ ਟਰੈਕਟਰ ਖੜਾ ਹੋਣਾ। ਸਾਰੇ ਵੀਰਾਂ ਦਾ ਯੋਗਦਾਨ ਬਹੁਤ ਜ਼ਿਆਦਾ ਹੈ, ਜਿਹੜੇ ਵੀਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਣਗੇ ਇੱਥੇ। ਇਹ ਦੇਖੋ ਬਾਈ, ਪੂਰਾ ਫਲਾਈਓਵਰ ਭਰਿਆ ਪਿਆ ਹੈਗਾ। ਇੱਥੋਂ ਪਤਾ ਲੱਗਦਾ ਬਾਈ ਜਗਜੀਤ ਸਿੰਘ ਡੱਲੇਵਾਲ ਸਰਦਾਰ ਸਾਹਿਬ ਨਾਲ ਵੀ ਕਿੰਨਾ ਮੋਹ ਪਿਆਰ ਹੈਗਾ, ਜੋ ਆਪਣੇ ਖਾਤਰ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਨੇਗੇ।
ਇਹ ਦੇਖੋ ਬਾਈ, ਫਲਾਈਓਵਰ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਤੇ ਰੈਲੀ ਵੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਦੇਖ ਸਕਦੇ ਹੋ ਤੁਸੀਂ ਕਿ ਫਲਾਈਓਵਰ ਭਰਿਆ ਪਿਆ ਟਰੈਕਟਰਾਂ ਨਾਲ। ਕਿਸਾਨ ਵੀਰਾਂ ਦਾ ਸਾਥ ਹੀ ਬਹੁਤ ਹੈ ਆਪਣੇ।
ਚਾਹ ਲੈਣ ਗਏ ਸੀ ਬਾਈ ਗੁਰਦੁਆਰੇ ਵਾਸਤੇ, ਉਹ ਲੈ ਕੇ ਆਉਂਦੇ ਜੀ। ਹੋਰ ਦਿਖਾਉਂਦੇ ਆ ਜੀ ਚਾਹ ਦਾ ਲੰਗਰ। ਉਹ ਦੇਖੋ ਬਾਈ, ਸੇਵਾਦਾਰ ਵੀਰ ਚਾਹ ਬਣਾ ਰਹੇ ਆ।
ਲੈ ਲਓ ਬਸ, ਆਉਣੇ ਇਸ ਦਾ ਪੰਦਰਾਂ ਮਿੰਟਾਂ 'ਚ ਬਸ ਪੰਦਰਾਂ ਮਿੰਟ ਲੱਗਣਗੇ ਸਾਰੇ।
ਦੁੱਧ ਭਰ ਲਵੇ ਹੈਗੇ ਹੈਗੇ।
ਹਾਂ, ਫਿਰ ਹੈਗੇ ਆ, ਉਹ ਲੈ ਕੇ ਆਉਂਦੇ ਨੇ ਵਿੱਚ ਹੀ ਕਹਿੰਦੇ ਨੇ ਤੁਰ ਪਏ, ਵਿੱਚ ਹੀ ਕਹਿੰਦੇ ਤੁਰੇ ਨੇ। ਸਾਨੂੰ ਤਾਂ ਉਹਨਾਂ ਨੇ ਐ ਕਿਹਾ ਸੀ, ਕਹਿੰਦੇ ਤੁਸੀਂ ਲੈ ਕੇ ਵਗ ਜਾਓ ਇਹਨੂੰ, ਧਰ ਲਓ ਕਹਿੰਦੇ ਜਾ ਕੇ ਉੱਥੇ। ਹਜੇ ਖੜ ਜਾ ਬਾਈ, ਖੜ ਜਾ, ਹਜੇ ਇਹ ਤਾਂ ਉਬਲੀ ਵੀ
ਜੋ ਆ ਗਏ ਨੰਦੇ ਦੇ ਯਾਰ ਇਹਨਾਂ ਨੂੰ
ਹੈ ਨਹੀਂ।
ਹੈਗੀ ਸੀ ਉਨੀ ਦੀ ਸਾਰ ਦਿੰਦੀ, ਆਪਾਂ ਨੇ ਕਿਹੜਾ ਪੀਣ।
ਮਿੱਠਾ ਦੇਖ ਕੇ।
ਕਿੱਧਰ ਗਿਆ ਮੱਖਣ?
ਚਾਹ ਨਹੀਂ ਬਣਾਉਣ ਆਇਆ ਤਾਂ ਬਈ ਪਨੀ ਫਿਰਦਾ ਰਿਹਾ।
ਮੈਨੂੰ ਨਹੀਂ ਦੇ
ਅੱਛਾ ਜੀ, ਲੈ ਫਿਰ ਆ।
ਸਾਰੀ ਸਾਰੀ ਵਰ ਇੱਕ ਤਾਂ ਵਾਧੂ ਹੈ, ਹੋਰ ਰੱਖ ਲੈ ਮੈਂ ਢੋਲ ਮਹਾ
ਵੱਡਾ ਪਾਤਾ ਮਚਾਤਾ ਸਾਰਾ ਕੁਝ ਉਹ ਭਰ ਕੇ।
ਐਸਾ ਕਿੰਨੀਆਂ ਹੋਰ ਭਰਦੇ ਨੇ ਬੰਦੇ ਚੱਕ ਵਾਲੇ ਪਿਆ ਮੋੜ ਦਸ ਬਾਰਾਂ ਬੰਦੇ ਯਾਰ।
ਬੁਢਲਾਡਾ ਗੁਰਦੁਆਰਾ ਸਾਹਿਬ ਵਾਲੇ ਬਾਬਿਆਂ ਨੇ ਚਾਹ ਦਾ ਲੰਗਰ ਭੇਜਿਆ ਸੀ ਬਈ, ਉਹਦੇ ਵਿੱਚ ਆਪਾਂ ਨੇ ਸੇਵਾ ਕੀਤੀ। ਇਹ ਦੇਖੋ ਬਈ, ਸਾਰੀ ਸੰਗਤ ਨੂੰ ਆਪਾਂ ਚਾਹ ਪਿਲਾ ਕੇ ਤੋਰ ਰਹੇ ਸੀਗੇ, ਨਾਲ ਆਪਣਾ ਮੱਖਣ ਬਾਈ ਸੀਗਾ ਤੇ ਹੋਰ ਸੇਵਾਦਾਰ ਵੀਰ ਵੀ ਸਨ। ਤੁਸੀਂ ਦੇਖ ਸਕਦੇ ਹੋ ਬਈ, ਇਹ ਜਦੋਂ ਰੈਲੀ ਸਮਾਪਤ ਹੋਈ ਸੀ ਉਸ ਤੋਂ ਪਹਿਲਾਂ ਚਾਹ ਵਰਤਾਈ ਗਈ।
ਹਾਂ, ਚਾਹ ਪਿਆ ਕੇ ਹਟਿਆ ਬਾਬਿਆਂ ਨੂੰ, ਸੇਵਾ ਕਰਨ ਲੱਗ ਰਿਹਾ ਮੱਖਣ ਵੀਰ। ਵਾਹ ਬਾਈ, ਧੰਨਵਾਦ ਸਾਰਿਆਂ ਦਾ ਇੱਥੇ ਆਉਣ ਤੇ। ਹੁਣ ਆਪਾਂ ਚੱਲਦੇ ਆਂ ਘਰੋਂ ਘਰੀ ਬਾਈ। ਅੱਗੇ ਜੇ ਕੋਈ ਕਾਲ ਆਈ ਦੁਬਾਰਾ ਫੇਰ ਮਿਲਾਂਗੇ ਤੁਹਾਨੂੰ ਸਾਰਿਆਂ ਨੂੰ।
ਹਾਂਜੀ ਬਾਈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਟਰੈਕਟਰ ਰੈਲੀ ਸਮਾਪਤ ਹੋ ਗਈ ਤੇ ਇਸ ਤੋਂ ਬਾਅਦ ਆਪਾਂ ਗੱਡੀ ਖੜਾਉਣ ਗਏ ਬਾਬਾ ਜੀ ਦੇ ਦਰਬਾਰ ਸਾਹਿਬ। ਗੱਡੀ ਖੜਾ ਕੇ ਬਾਬਾ ਜੀ ਦੇ ਦਰਬਾਰ ਫਿਰ ਆਪਾਂ ਚੱਲ ਪਏ ਘਰਾਂ ਨੂੰ ਬਈ। ਤੋ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਜਿਹੜੇ ਵੀਰ ਅੱਜ ਟਰੈਕਟਰ ਰੈਲੀ ਵਿੱਚ ਆਏ ਸੀ। ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਤੇ ਵਾਹਿਗੁਰੂ ਕਰੇ ਜਲਦੀ ਹੀ ਸਰਕਾਰ ਮੰਨ ਜਾਵੇ ਤੇ ਡੱਲੇਵਾਲ ਸਾਹਿਬ ਜੀ ਖੁਸ਼ੀ ਖੁਸ਼ੀ ਘਰ ਨੂੰ ਆਉਣ ਬਈ।